ਮਾਮਲਾ ਵੇਖੋ ਜੀ ਸਾਡੇ ਪੰਚਾਇਤੀ ਇਲੈਕਸ਼ਨਾਂ ਚੱਲਣ ਦੀਆਂ ਸਾਡਾ ਪਿੰਡ ਕਮੀਰਪੁਰਾ ਵਾ ਮੈਂ ਅਹੀਂ ਵੀ ਉੱਥੇ ਸਰਪੰਚੀ ਕੀਤੀ ਹੈ 10 ਸਾਲ ਕੀਤੀ ਆ ਪਰ ਅਹੀਂ ਕਦੀ ਨਾ ਕਿਸੇ ਦੀਆਂ ਗਲਤ ਵੋਟਾਂ ਬਣਾਈਆਂ ਨਾ ਕਟਾਈਆਂ ਅਜੇ ਤੱਕ ਨਾ ਕੋਈ ਉਹ ਜਿਹਾ ਗਲਤ ਕੰਮ ਕੀਤਾ ਜਦ ਕਿ ਹੁਣ ਸਾਡੇ ਪਿੰਡ ਦੋ ਬੰਦੇ ਆ ਇੱਕ ਤੇ ਰਿਸ਼ਪਾਲ ਸਿੰਘ ਹੈਗਾ ਉਹ ਪੁੱਤਰ ਰੀ ਸਿੰਘ ਬਲਵਿੰਦਰ ਕੌਰ ਆ ਪਤਨੀ ਰਿਸ਼ਪਾਲ ਸਿੰਘ ਇਹ ਜਦ ਕਿ ਮੀਰਾਕੋਟ ਰਹਿੰਦੇ ਆ ਤੇ ਵੋਟਾਂ ਉਹਨਾਂ ਦੀਆਂ ਲਿਆ ਕੇ ਪਿੰਡ ਕਮੀਰਪੁਰੇ ਭਾਈਆਂ ਜਾਂਦੀਆਂ ਫੇਰ ਇੱਕ ਇਹਨਾਂ ਨੇ 8-9 ਵੋਟਾਂ ਸਰਪੰਚ ਨੇ ਰਲ ਕੇ ਸੈਕਟਰੀ ਦੇ ਨਾਲ ਰਲ ਕੇ ਪਤਾ ਨਹੀਂ ਕਿ ਬੀਐਲਓ ਨਾਲ ਰਲ ਕੇ ਇਹਨਾਂ ਨੇ ਵੋਟਾਂ ਬਣਾਈਆਂ 8-9 ਵੋਟਾਂ ਬਣੀਆਂ ਜਿਨ੍ਹਾਂ ਬੱਚਿਆਂ ਦੀ ਕੋਨਵਰਟ ਸਕੂਲਾਂ ਚ ਪੜ੍ਹਨਦੇ ਆ ਉਮਰ ਸਾਰਿਆਂ ਦੀ ਕਿਹੇ ਬੱਚੇ ਦੇ ਵੀ 18 ਸਾਲ ਨਹੀਂ ਹੈਗੀ ਕਿਹੇ ਦੀ 17 ਸਾਲ ਆ ਕਿਹੇ ਦੀ 15 ਸਾਲ ਆ ਕਿਹੇ ਦੀ 16 ਸਾਲ ਆ ਕਿਹੇ ਦੀ ਕਿੰਨੀ ਉਮਰ ਆ 8-9 ਬੱਚੇ ਨਿਕਨੇ ਕਿ ਨਿਆਣਿਆਂ ਦੀਆਂ ਵੋਟਾਂ ਬਣਾ ਕੇ ਤੇ ਉਹਨਾਂ ਵੋਟਾਂ ਦੇ ਸਿਰ ਤੇ ਜਿਤਨਾ ਚਾਹੁੰਦੇ ਆ ਜਦ ਕਿ ਅਸੀਂ ਚਾਹੁੰਦੇ ਆ ਵੀ ਨਰੋਲ ਇਲੈਕਸ਼ਨ ਹੋਵੇ ਜਿਹੜਾ ਮਰਜੀ ਜਿੱਤ ਜੇ ਪਰ ਨਰੋਲ ਇਲੈਕਸ਼ਨ ਹੋਣੀ ਚਾਹੀਦੀ ਆ ਤੇ ਯਾਰ ਸਾਡੀਆਂ ਵੇਖੋ ਜੀ ਕਈ ਵੋਟਾਂ ਸਾਡੀਆਂ ਪਿੰਡ ਚ ਅਸੀਂ ਅੱਜ ਤੋਂ 10 ਸਾਲਾਂ ਅਸੀਂ ਸਰਪੰਚੀ ਕੀਤੀ ਆ ਪਰ ਅਸੀਂ ਕਦੀ ਕਿਸ ਦੀ ਨਜਾਇਜ਼ ਵੋਟ ਨਹੀਂ ਕੱਟੀ ਜਾਇਜ਼ ਵੀ ਨਹੀਂ ਕੱਟੀ ਤੇ ਨਜਾਇਜ਼ ਵੀ ਨਹੀਂ ਕੱਟੀ ਜਦਕਿ ਸਰਕਾਰਾਂ ਵਿੱਚ ਤੁਹਾਨੂੰ ਪਤਾ ਸਭ ਕੁਝ ਕਰ ਸਕਦੇ ਆ ਪਰ ਹੁਣ ਵੇਖੋ ਮੌਜੂਦਾ ਸਰਪੰਚ ਦੀ ਵੋਟ ਹੀ ਕੱਟਦੀ ਐ ਅਮਨਦੀਪ ਕੌਰ ਸਾਬਕਾ ਸਰਪੰਚ ਆ ਉਹਦੀ ਵੋਟ ਕੱਟੀ ਆ ਤੇ ਸਾਡੇ ਬ੍ਰਦਰ ਆ ਉਹਨਾਂ ਦੀਆਂ ਵੋਟਾਂ ਕੱਟਦੀਆਂ 8 9 10 ਵੋਟਾਂ ਨੇ ਜਿਹੜੀਆਂ ਮਤਲਬ ਜਾਇਜ਼ ਕਰਦੇ ਜਦਕਿ ਉਹ ਵੋਟਾਂ ਐਮਪੀ ਜੀ ਦੇ ਪਾ ਕੇ ਤਰੇ ਆਉਂਦੇ ਆ ਐਮਪੀ ਦੀ ਸੂਚੀ ਜੇ ਦਰਜ ਨੇ ਤੇ ਜਦੋਂ ਪੰਚਾਇਤ ਦੀ ਲਾਈਵ ਵੋਟ ਸੂਚੀ ਵਿਕੀ ਆ ਕਿ ਉਹ ਚ ਸਾਡੀਆਂ ਵੋਟਾਂ ਹੀ ਨਹੀਂ ਐਂ ਤੇ ਮੰਗ ਕਰਦੇ ਆ ਵੀ ਸਾਨੂੰ ਹਿਸਾਬ ਤੋਂ ਆ ਜਾਵੇ ਸਾਡੀਆਂ ਜਿਹੜੀਆਂ ਵੋਟਾਂ ਕੱਟੀਆਂ ਗਈਆਂ ਉਹ ਬਣਾਈਆਂ ਜਾਣ ਜਿਹੜੀਆਂ ਨਾ ਗਲਤ ਤਰੀਕੇ ਨਾਲ ਨਾਜਾਇਜ਼ ਪ੍ਰੂਫ ਲਾ ਕੇ ਜਾਂ ਜੋ ਵੀ 420 ਕੀਤੀ ਆ ਉਹ ਜਾਂਚ ਕਰਕੇ ਉਹ ਵੋਟਾਂ ਕੱਟੀਆਂ ਜਾਣ ਛੋਟੇ ਛੋਟੇ ਬੱਚਿਆਂ ਦੀਆਂ ਵੋਟਾਂ ਉਹ ਕੱਟੀਆਂ ਜਾਣੀਆਂ ਚਾਹੀਦੀਆਂ ਬਾਕੀ ਸਾਰੀ ਗ੍ਰਸਥਿਆ ਜਿੰਨੀ ਵੀ ਤੁਹਾਡੇ ਕੋਲ ਰਿਕਾਰਡ ਆ ਬਾਕੀ ਵੇਖੋ ਜੀ ਬਹੁਤ ਜ਼ਿਆਦਾ ਧਾਂਦਲੀ ਆ ਸਾਡੀ ਵਾਰਡ ਦੇ ਵਿੱਚ ਜਿੰਨੀ ਪੰਚਾਇਤ ਦੇ ਵਿੱਚ ਆ ਇਹ ਵੋਟਾਂ ਤੋਂ ਹਿਸਾਬ ਲਾਓ ਉਮਰ ਉਹਨਾਂ ਦੀ 40-50 ਸਾਲ ਆ ਰਣਜੀਤ ਸਿੰਘ ਦੀ ਇਹ ਚ 60 ਸਾਲ ਵਿਖਾਈ ਗਈ ਹੈ ਫਿਰ ਇੱਕ ਬੱਚੇ ਦੀ ਵੋਟ ਚਾ ਦੋ ਚ ਵੀ ਦਰਜਿਆ ਮਾਪਿਓ ਵੀ ਇਹਦੇ ਦੋ ਚ ਆ ਤੇ ਹੁਣ ਜਿਹੜੀ ਕੱਟ ਕੇ ਦੀ ਵੋਟ ਚਾਰ ਚ ਵੀ ਪਾਤੀ ਆ ਤੁਹਾਡੇ ਕਹਿੰਦਾ ਮਤਲਬ ਕਿ ਇੱਕ ਵਿਅਕਤੀ ਦੀਆਂ ਦੋ ਵਾੜਾਂ ਦੀ ਵੋਟਾਂ ਕਾ ਦੋ ਵਾੜਾਂ ਚ ਵੋਟਾਂ ਵੀ ਦੋ ਚ ਵੀ ਮੌਜੂਦ ਆ ਤੇ ਚਾਰ ਚ ਵੀ ਪਾਤੀਆਂ ਨੇ ਮਾੜੇ ਦੋ ਦੋ ਥਾਈਂ ਵੋਟ ਹੈ ਏਕ ਏਕ ਬੱਚੇ ਦੀ ਇਹਨਾਂ ਨੇ ਇੰਨੀ ਤਾਂਗਲੀ ਕੀਤੀ ਆ ਇਹਨਾਂ ਨੂੰ ਇਹ ਵੀ ਨਹੀਂ ਸਮਝਾਈ ਵੀ ਇੱਕ ਵਾਰਚ ਹੀ ਰਹਿਣਦੀ ਹੈ ਇਹਨਾਂ ਨੇ ਇੱਕ ਕੋ ਬੱਚੇ ਦੀਆਂ ਵੋਟਾਂ ਦੋ ਦੋ ਵਾਡਾਂ ਚ ਪਾਤੀਆਂ ਨੇ ਜਿਵੇਂ ਜੀ ਦੱਸਿਆ ਸੀ ਕਿ ਛੋਟੇ ਬੱਚੇ ਦੀਆਂ ਮੋਟਾ ਬਣਾਈਆਂ ਗਈਆਂ ਤੁਹਾਡੇ ਕੋਲ ਐਵੀਡੈਂਸ ਹੈ ਉਹਨਾਂ ਦੇ ਬਿਲਕੁਲ ਜੀ ਬੱਚਿਆਂ ਦੇ ਸਾਡੇ ਕੋਲ ਜਨਮ ਸਰਟੀਫਿਕੇਟ ਹੈਗੇ ਸਾਰਾ ਕੁਝ ਹੈਗਾ ਜੀ ਐਂ ਵਾਰ-ਵਾਰ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਫੈਕਸ ਕੀਤੀ ਆ ਐਜ ਇਨਸਾਬ ਨੂੰ ਵੀ ਕੀਤੀ ਆ ਵੀਡੀਓ ਵੀ ਐਸਾਬ ਨੂੰ ਵੀ ਕੀਤੀ ਆ ਸਾਰਿਆਂ ਨੂੰ ਕੀਤੀ ਆ ਪਰ ਕੋਈ ਸੁਣਵਾਈ ਨਹੀਂ ਨਾ ਸਾਨੂੰ ਕੋ ਆਂਦਾ ਕੋਈ ਨਹੀਂ ਕੋਈ ਨਹੀਂ ਕਰਦੇ ਕਰਦੇ ਜੀ ਕੁਝ ਨਹੀਂ ਹੋਣਾ ਜੀ ਕਰਦੇ ਕਰਦੇ ਅਫਸਰ ਤਾਂ ਗੋਂਗਲੋਂ ਤੋਂ ਮਿੱਟੀ ਛੜੀ ਜਾਂਦੇ ਜੀ ਕੀ ਕਰ ਕੋ ਸਕਦਾ ਕਾਰਨ ਹੋਰਨ ਕੋ ਸਕਦਾ ਪੈ ਪੂਏ ਖਾਦੇ ਹੋਣਗੇ ਇਹਨਾਂ ਨੇ ਹੋ ਰਿਹਾ ਹੋਇਆ ਕਾਰਨ ਹੋ ਸਕਦਾ ਐਂ ਤੇ ਇਹਨੇ ਸਾਨੂੰ ਇਨਸਾਫ ਦਿਵਾਓ ਜਿਹੜੀਆਂ ਵੋਟਾਂ ਜਾਇਜ਼ ਆ ਉਹ ਬਿਲਕੁਲ ਰਹਿਣੀਆਂ ਚਾਹੀਦੀਆਂ ਜਿਹੜੀਆਂ ਨਜਾਇਜ਼ ਬਣੀਆਂ ਉਹ ਕਟੀਆਂ ਜਾਣੀਆਂ ਚਾਹੀਦੀਆਂ ਕੀ ਲੱਗਦਾ ਕਿ ਕਿਉਂ ਉਹਨਾਂ ਨੇ ਜਿਹੜੀਆਂ ਨੇ ਇਹ ਨਜਾਇਜ਼ ਵੋਟਾਂ ਬਣਾਈਆਂ ਉਹ ਵੇਖੋ ਜੀ ਮੌਜੂਦਾ ਸਰਪੰਚ ਹੀ ਸੈਕਟਰੀ ਉਹਦੇ ਨਾਲ ਹੈ ਸੈਕਟਰੀ ਨਾਲ ਰਲ ਕੇ ਉਹਨਾਂ ਗਲਤ ਵੋਟਾਂ ਬਣਾ ਲੀਆਂ ਕੀ ਮੰਨ ਕਰਦੇ ਹੋ ਮੰਗੇ ਉਹ ਕਰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਸਾਡੇ ਨਾਲ ਧੱਕਾ ਹੁੰਦਿਆ ਲੱਗਦਾ ਕਿ ਜੇਕਰ ਇਹ ਵੋਟਾਂ ਕੱਟੀਆਂ ਵਾਲਾਂ ਗਈਆਂ ਤਾਂ ਜਿਸ ਦਿਨ ਇਲੈਕਸ਼ਨ ਹੈ ਉਸ ਦਿਨ ਕੋਈ ਆਪਸ ਤੇ ਵਿੱਚ ਤਵੈ ਦੇਖੋ ਜੀ ਜੇ ਹੁਣ ਮੰਨ ਲਓ ਕੋ ਬਾਹਰੋਂ ਪਿੰਡੋਂ ਵੋਟ ਪਾਉਣ ਆਉਂਦਾ ਤੇ ਕਿਸੇ ਨਜਾਇਜ਼ ਵੋਟ ਨਾ ਪੈਂਦਣੀ ਆ ਤੇ ਨਾ ਹੀ ਇਹੀਂ ਤੇ ਇਤੋਂ ਤੱਕ ਫੈਸਲਾ ਕੀਤਾ ਭਾਵੇਂ ਜੋ ਮਰਜ਼ੀ ਹੋ ਜੇ ਵੋਟ ਅਹੀਂ ਨਜਾਇਜ਼ ਨਹੀਂ ਪੈਂਦਣੀ ਜੇ ਇਹਦੇ ਸਰਕਾਰ ਦੇ ਮੁਲਾਜ਼ਮ ਪ੍ਰਸ਼ਾਸਨ ਡੱਕ ਲੂਗਾ ਠੀਕ ਆ ਨਹੀਂ ਤੇ ਪਿੰਡ ਵਾਸੀ ਆਪਣੇ ਤੌਰ ਤੇ ਫਿਰ ਡੱਕਣਗੇ ਤੇ ਜਦੋਂ ਡੱਕਣਗੇ ਫਿਰ ਝਗੜਾ ਤੇ ਹੋਣਾ ਹੀ ਹੋਣਾ ਜੀ ਪੁਲਿਸ ਨੂੰ ਕੋਈ ਦਰਖਾਸਤ ਦਿੱਤੀ ਇਹਦੇ ਬਾਰੇ ਨਹੀਂ ਪੁਲਿਸ ਨੂੰ ਅਜੇ ਕੋਈ ਨਹੀਂ ਦਿੱਤੀ ਅੱਜ ਅਹੀਂ ਬਣਾਇਆ ਵਾ ਕਿ ਪੁਲਿਸ ਨੂੰ ਵੀ ਦਰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਹੀ ਮੈਂ ਦੱਸਣਾ ਚਾਹੁੰਦਾ ਜੀ ਜਿਹੜੀ ਕਮੀਰਪੁਰ ਦੀ ਇੱਕ ਕੰਪਲੇਂਟ ਸਾਨੂੰ ਐਸਟੀਐਮ ਸਾਹਿਬ ਵੱਲੋਂ ਆਈ ਆ ਜਿਹਦੇ ਵਿੱਚ ਆਪਣਾ ਕੰਪਲੇਂਟ ਕੀ ਦੱਸਿਆ ਗਿਆ ਆ ਕਿ ਆਪਣਾ ਕਮੀਰਪੁਰ ਦੇ ਵਿੱਚ ਗੁਰਵਿੰਦਰ ਸਿੰਘ ਪੁੱਤਰ ਸੁਭਾ ਸਿੰਘ ਹੋਣਾ ਨੇ ਇੱਕ ਕੰਪਲੇਂਟ ਦਿੱਤੀ ਆ ਕਿ 1 ਤੇ 18 ਸਾਲ ਤੋਂ ਘੱਟ ਉਮਰ ਦੀਆਂ ਵੋਟਾਂ ਬਣੀਆਂ ਨੇ ਤੇ ਦੂਸਰੀਆਂ ਕੁਝ ਵਾਡਰ ਨੂੰ ਛੇੜਛੜ ਨਹੀਂ ਕਰਕੇ ਤੇ ਵੋਟਾਂ ਜਿਹੜੀਆਂ ਨੇ ਸੱਜੇ ਖੰਭੀ ਕੀਤੀਆਂ ਗਈਆਂ ਨੇ ਇਸ ਰਿਗਾਰਡਿੰਗ ਜਿਹੜੀ ਵੈਰੀਫਿਕੇਸ਼ਨ ਪੰਚਾਇਤ ਸੈਕਟਰੀ ਕੋਲ ਕਰਵਾਈ ਗਈ ਹੈ ਜੀ ਪੰਚਾਇਤ ਸੈਕਟਰੀ ਨੇ ਇਹਦੇ ਵਿੱਚ ਸਾਨੂੰ ਜਿਹੜੀ ਲਿਖਤੀ ਰਿਪੋਰਟ ਦਿੱਤੀ ਆ ਉਹਦੇ ਵਿੱਚ ਇਹ ਦੱਸਿਆ ਗਿਆ ਵੀ ਜਿਹੜਾ ਇੱਕ ਤੇ ਲੜੀ ਨੰਬਰ ਫਸ ਦਾ ਜਿਹੜਾ ਹੈਗਾ ਵੋਟ ਨੰਬਰ 30 ਹੈ ਵਾਰਡ ਨੰਬਰ 5 ਦੇ ਵਿੱਚ ਰਿਸ਼ਪਾਲ ਸਿੰਘ ਹਰੀ ਸਿੰਘ ਵਾਲੀ ਆ ਇਹ ਜੋ ਉਹਨਾਂ ਨੇ ਕਿਹਾ ਗਿਆ ਜੀ ਕਮੀਰਪੁਰੇ ਦੇ ਵਿੱਚ ਮੌਜੂਦ ਨਹੀਂ ਹੈ ਜੋ ਜੋ ਫੈਕਟਰ ਸਾਨੂੰ ਪੰਚਾਇਤ 77 ਵੱਲੋਂ ਦੱਸਿਆ ਗਿਆ ਆ ਜਿਸ ਵਿੱਚ ਉਹਨੇ ਇਕ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਇੱਕ ਰਿਕਾਰਡ ਲਾਇਆ ਹੋਇਆ ਜਿਹਦੇ ਵਿੱਚ ਉਹ ਬੰਦੇ ਦੀ ਵੋਟ ਐਡਜਸਟ ਕਰਦੀ ਹੈ ਕਮੀਰਪੁਰ ਦੇ ਵਿੱਚ ਪੰਚਾਇਤਾਂ ਦੀ ਜਿਹੜੀ ਵੋਟਰ ਸੂਚੀ ਤਿਆਰ ਕੀਤੀ ਜਾਂਦੀ ਹੈ ਉਹ ਵਿਧਾਨ ਸਭਾ ਦੀ ਵੋਟਰ ਸੂਚੀ ਨੂੰ ਬੇਸ ਲੈ ਕੇ ਕੀਤੀ ਜਾਂਦੀ ਆ ਜੋ ਵਿਧਾਨ ਸਭਾ ਦੀ ਵੋਟਰ ਸੂਚੀ ਦੇ ਵਿੱਚ ਵੋਟਾਂ ਹੁੰਦੀਆਂ ਨੇ ਉਹੀ ਪੰਚਾਇਤ ਦੇ ਵਿੱਚ ਬੂਥ ਵਾਈਜ਼ ਕਰਕੇ ਜਿਹੜੀਆਂ ਉਹ ਐਡ ਕੀਤੀਆਂ ਜਾਂਦੀਆਂ ਨੇ ਫਸਟ ਨੰਬਰ ਸੈਕਿੰਡ ਨੰਬਰ ਤੇ ਆ ਜਿਹੜਾ ਇੱਕ 18 ਸਾਲ ਦੀਆਂ ਆਈਸੀਜੀ ਇੱਕ ਦੋ ਡਾਕੂਮੈਂਟ ਆਏ ਸੀਗੀ 18 ਸਾਲ ਤੋਂ ਘਟਨੇ ਉਹਨਾਂ ਦੀ ਇੱਕ ਰਿਪੋਰਟ ਕੀਤੀ ਗਈ ਹੈ ਵੀ ਦੋ ਵੋਟਾਂ ਦੇ ਜਿਹੜੇ ਪੜਤਾਲ ਦੇ ਦੌਰਾਨ ਇੱਕ ਜਨਮ ਸਰਟੀਫਿਕੇਟ ਦਾ ਆਇਆ ਸੀ ਕਾਧਾਰ ਕਾਰਡ ਆਇਆ ਇਹਦੇ ਵਿੱਚ ਸਾਨੂੰ ਇਹ ਉਹਦਾ ਹੋਲੋਗ੍ਰਾਮ ਨਹੀਂ ਮਿਲਿਆ ਜਿਸ ਕਾ ਤੇ ਜਿਸ ਤੋਂ ਸਾਨੂੰ ਜਾਪਦਾ ਆ ਵੀ ਇਹ ਜਿਹੜਾ ਸਰਟੀਫਿਕੇਟ オリジナル ਨਹੀਂ ਸਾਡੇ ਕੋਲ ਹੈਗਾ ਇਸ ਕਰਕੇ ਅਸੀਂ ਇਸ ਤੇ ਕੋਈ ਵੀ ਕਾਰਵਾਈ ਨਹੀਂ ਕਰਨੀ ਹੈ ਦੋ ਵਟਾ ਅਸੀਂ ਇਹ ਸ਼ੱਕੀ ਤੌਰ ਤੇ ਪਈਆਂ ਤੇ ਅਸੀਂ ਐਸ.ਟੀ.ਐਮ ਸਾਹਿਬ ਨੂੰ ਇਹ ਆਪਣੀ ਰਿਪੋਰਟ ਵਿੱਚ ਦੱਸਿਆ ਹੋਇਆ ਹੈ ਕਿ ਜਿਹੜੀਆਂ ਦੋ ਵੋਟਾਂ ਨੇ ਤੇ ਜਿਹੜੇ ਡਾਕੂਮੈਂਟ ਹੈ ਉਹ ਦੱਸਤਾ ਵੀ ਇਸ ਦੀ অথੋਰੀਟੇਸ਼ਨ ਜਿਹੜੀ ਆ ਉਹ ਸਹੀ ਨਹੀਂ ਹੈਗੀ ਠੀਕ ਹੈ ਜੀ 3 ਨੰਬਰ ਤੇ ਜਿਹੜੀਆਂ ਦੂਸਰੀਆਂ ਵੋਟਾਂ ਨੇ ਵੋਟ ਨੰਬਰ 39 ਆ 46 ਆ 47 48 ਤੇ 50 ਇਹਨਾਂ ਦੇ ਜਿਹੜੇ ਜੋ ਪ੍ਰੂਫ ਲੱਗੇ ਆ ਜੀ ਜਿਹੜੇ ਬਰਥ ਸਰਟੀਫਿਕੇਟ ਲੱਗੇ ਆ ਜਾਂ ਵਿਧਾਨ ਸਭਾ ਦੀਆਂ ਵੋਟਰ ਸੂਚੀਆਂ ਵਿੱਚ ਇਹਨਾਂ ਦੇ ਆਈ ਕਾਰਡ ਲੱਗੇ ਆ ਕਿਉਂਕਿ ਆਲਰੇਡੀ ਸਾਰੇ ਹੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਵੋਟਰ ਸੂਚੀ ਵਿਧਾਨ ਸਭਾ ਦੀ ਵੋਟਰ ਸੂਚੀ ਵਿੱਚ ਐਗਜ਼ਿਸਟ ਬੰਦੇ ਕਰਦੇ ਨੇ ਵਿਧਾਨ ਸਭਾ ਦੀ ਵੋਟਰ ਸੂਚੀ ਦੀ ਜਿਹੜੀ ਆ ਵੈਰੀਫਿਕੇਸ਼ਨ ਆ ਉਹ ਬੀ ਐਲਓ ਦੁਆਰਾ ਕੀਤੀ ਜਾਂਦੀ ਹੈ ਬੀ ਐਲਓ ਦੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਵੋਟਾ ਬਣਦੀ ਹੈ ਪੰਚਾਇਤ ਪੱਧਰ ਤੇ ਜਿਹੜੀ ਆ ਕੋਈ ਵੀ ਵੋਟਰ ਸੂਚੀ ਜਿਹੜੀ ਜਾਂ ਵੋਟਾ ਜਿਹੜੀਆਂ ਨੇ ਉਹ ਸਿਰਫ ਸਪਲੀਮੈਂਟ ਹੋਣ ਵੋਟਾਂ ਬਣਾਈਆਂ ਜਾਣਗੀਆਂ ਜਾਰੀਆਂ ਸੀ ਜਿਹੜੀਆਂ 30 8 2024 ਤੱਕ 18 ਸਾਲ ਦੀ ਉਮਰ ਜਿਹੜੀ ਉਹ ਪੂਰੀ ਕਰ ਰਿਆ ਬੰਦਾ ਇਸ ਜੀ ਸਰ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਦੋ ਵੋਟਾਂ ਜਿਹੜੀਆਂ ਨੇ ਉਹ ਨਹੀਂ ਬਣਾਂਗੇ ਜਾਣਗੀਆਂ ਜੀ ਫਿਰ ਜਿੰਨੇ ਅਪਲਾਈ ਕੀਤਾ ਉਹਨਾਂ ਨਾਲ ਕੀ ਕੋਈ ਕਾਰਵਾਈ ਕੀਤੀ ਜਾਵੇ ਡੈਫੀਨੇਟਲੀ ਹੈ ਜੀ ਉਹ ਆਪਾਂ ਐਸ.ਸੀ.ਐਮ ਸਾਹਿਬ ਨੂੰ ਐਹ ਆਪਣੀ ਰਿਪੋਰਟ ਦੇ ਵਿੱਚ ਲਿਖ ਕੇ ਅਸੀਂ ਭੇਜ ਚੁੱਕਾ ਤੇ ਵੀ ਇਹ ਜਿਹੜੀ ਡਾਕੂਮੈਂਟ ਆਏ ਹੈ ਇਹ ਗਲਤ ਆਏ ਨੇ ਤੇ ਪਹਿਲੇ ਨੰਬਰ ਤੇ ਤੇ ਵੋਟਾਂ ਬਣਨ ਯੋਗ ਨਹੀਂ ਹੈਗੀਆਂ ਸਰ ਕਿਵੇਂ ਦੀ ਕਾਰਵਾਈ ਕੀਤੀ ਜਾਵੇ ਜੋ ਐਸ ਪਰ ਰੂਲ ਹੈ ਜੀ ਉਹ ਅਸੀਂ ਪ੍ਰਪੋਜ਼ ਕਰਾਂਗੇ ਜੀ ਉਹਨਾਂ ਨੂੰ ਸੈਕਿੰਡ ਨੰਬਰ ਤੇ ਇੱਕ ਹੋਰ ਹੈ ਜੀ ਜਿਹੜਾ ਇਤਰਾਜ਼ ਕਰਤਾ ਨੇ ਇੱਕ ਵੋਟਾ ਸ਼ਿਫਟ ਹੁੰਦਾ ਇਤਰਾਜ਼ ਲਾਇਆ ਉਸ ਵਿੱਚ ਨਾ ਉਹ ਐਸਟੀਐਮ ਸਾਹਿਬ ਨੇ ਆਪਣਾ ਕਲੇਮ ਤੇ ਆਬਜੈਕਸ਼ਨਾਂ ਵਿੱਚ ਇੱਕ ਆਰਡਰ ਪਾਸ ਕੀਤਾ ਸੀ ਐਸ ਪਰ ਐਸਟੀਐਮ ਸਾਹਿਬ ਦੇ ਆਰਡਰ ਹੀ ਮੁਤਾਬਿਕ ਹੀ ਉਹਨਾਂ ਦੀ ਵਾਰਡ ਮੰਡੀ ਦੇ ਜਦੋਂ ਕਲੇਮ ਤੇ ਆਬਜੈਕਸ਼ਨ ਸੁਣੇ ਗਏ ਸੀ ਉਸ ਤੋਂ ਬਾਅਦ ਹੀ ਇਹ ਵੋਟਾਂ ਜਿਹੜੀਆਂ ਸ਼ਿਫਟ ਹੋਈਆਂ ਸੀ ਉਹਨਾਂ ਉਸ ਮੁਤਾਬਿਕ ਹੀ ਕੀਤੀਆਂ ਉਸ ਤੋਂ ਇਲਾਵਾ ਜਿਹੜੀ ਆ ਉਹ ਬਾਅਦ ਵਿੱਚ ਕੋਈ ਵੀ ਵਾਰਡ ਮੰਡੀ ਦੇ ਵਿੱਚ ਚੇਂਜਸ ਨਹੀਂ ਕੀਤੀਆਂ ਸਰ ਉਹਨਾਂ ਵਿੱਚ ਗੋਸ਼ਸ਼ੇ ਵੀ ਸੀ ਕਿ ਇੱਕ ਵਿਅਕਤੀ ਦੀਆਂ ਵਕਤ ਵਕਤ ਵਾਡਾ ਵਿੱਚ ਦੋ ਵੋਟਾਂ ਨੇ ਜੀ ਉਹ ਉਹ ਮੈਂ ਹੁ ਤੁਸੀਂ ਮੇਰੇ ਹੁਣ ਧਿਆਨ ਵਿੱਚ ਲਿਆਂਦਾ ਉਹ ਮੈਂ ਚੈੱਕ ਕਰ ਲਵਾਂ ਕਿੱਥੇ ਹੋਏਗੀ ਇੱਕ ਵਾਡਾ ਦੇ ਵਿੱਚੋਂ ਅਸੀਂ ਉਹਨੂੰ ਸਾਧ ਕੇ ਪੁੱਛਾਂਗੇ ਜੀ ਉਹ ਬੰਦਾ ਇੱਕ ਜਗ੍ਹਾ ਹੀ ਵੋਟ ਕਾਸਟ ਕਰਦਾ ਇੱਕ ਜਿਹੜੀ ਵੋਟ ਹੈ ਉਹ ਡਿਲੀਟ ਹੋਵੇਗੀ ਸਰ ਬੰਦਾ ਕੀ ਕਰਦਾ ਐ ਕੁਝ ਕਹਿ ਸਕਦੇ ਆ ਜੀ ਕੋਈ ਕਲੈਰੀਕਲੀ ਹੋ ਸਕਦੀ ਹੈ ਹੋਰ ਤੇ ਇਹਦੇ ਵਿੱਚ ਕੋਈ ਦੋ ਵੋਟਾਂ ਦੇ ਪੋਲ ਨਹੀਂ ਹੋ ਸਕਦੀਆਂ ਜੀ ਸਰ ਇਹ ਕੋਲ ਹੋਰ ਜਾਉਗਾ ਕਿ ਤਿੰਨ ਅਜਿਹੇ ਆਗਮਨੀ ਜਿਹੜੇ ਉੱਤੇ ਲੋਕ ਸਭਾ ਦੀ ਚੋਣ ਵੀ ਚੋਣ ਦਾ ਵੋਟ ਪੋਲ ਕੀਤੀ ਸਾਪ ਦਾ ਸਰਪੰਚ ਮੈਲਾ ਸੀ ਉਹਦੀ ਵੋਟ ਸ਼ਰਾਰਤੀ ਢੰਗ ਨਾਲ ਕੱਟ ਦਿੱਤੀ ਗਈ ਹੈ ਔਰ ਦੋ ਮੀਆਂ ਵੀ ਵੀ ਹੋਰ ਨੇ ਜਿਨ੍ਹਾਂ ਦੀਆਂ ਵੋਟਾਂ ਕੱਟ ਦਿੱਤੀਆਂ ਜਿਨ੍ਹਾਂ ਦੀ ਮੈਂ ਉਹੀ ਪਹਿਲਾਂ ਕਹਿ ਰਿਹਾ ਸੀ ਜਿਨ੍ਹਾਂ ਦੀ ਕਿਸੇ ਦੀ ਵੋਟ ਕਿਸੇ ਕਾਰਨ ਕਰਨ ਰਹਿ ਗਈ ਹੈ ਉਹ ਆਪਣਾ ਫਾਰਮ ਨੰਬਰ 1 ਭਰ ਕੇ ਐਸ ਸੀ ਐਮ ਸਾਹਿਬ ਨੂੰ ਇੱਕ ਅਪਲੀਕੇਸ਼ਨ ਦੇ ਸਕਦਾ ਉਹਨਾਂ ਦੀ ਵੋਟ ਜਿਹੜੀ ਹੈ ਉਹ ਐਡ ਹੋ ਸਕਦੀ ਹੈ ਜੀ ਸਪਲੀਮੈਂਟ ਵੋਟ ਵਿੱਚ ਇਲੈਕਸ਼ਨ ਤੋਂ ਪਹਿਲਾਂ ਹੋ ਜਾਏਗੀ ਹੋ ਜਾਏਗੀ ਜੀ ਥੈਂਕ ਯੂ ਜਿਹੜੇ ਮੇਰੇ ਤੋਂ ਪਹਿਲੇ ਸੀਗੇ ਈ ਆਰਓ ਸਾਹਿਬਾਨ ਇਹ ਉਹਨਾਂ ਵੱਲੋਂ ਫਾਈਨਲ ਕੀਤੀ ਗਈ ਕਿਉਂਕਿ ਜਦੋਂ ਅਸੀਂ 4 9 ਨੂੰ ਪ੍ਰਕਾਸ਼ਨਾ ਕਰ ਦਿੱਤੀ ਉਹਦੇ ਚ ਰਿਪੋਰਟ ਲੈ ਕੇ ਪ੍ਰਕਾਸ਼ਨਾ ਹੁੰਦੀ ਹੈ ਫਾਰਮ ਮਿਕਦੋ ਦਿਨ ਤੋਂ ਓਬਜੈਕਸ਼ਨ ਲੈ ਕੇ ਸੀ ਉਹਦੇ ਅਕੋਰਡਿੰਗਲੀ ਅਗਰ ਕੋਈ ਗਲਤ ਵੋਟ ਹੈ ਜੇ ਤੁਸੀਂ ਕਹਿ ਰਹੇ ਹੋ ਉਹਦੇ ਦੇ ਪ੍ਰੋਪਰ ਇਨਕੁਆਇਰੀ ਕਰਕੇ ਉਹਨੂੰ ਡਿਲੀਟ ਕਰਤਾ ਜਾਏਗਾ ਉਸ ਤੋਂ ਪਹਿਲਾਂ ਪਹਿਲਾਂ ਸਿਰੋਮਾ ਕਹੇਗੀ ਸਾਡੇ ਕੋਲ ਐਵੀਡੈਂਸ ਹੈਗੇ ਆ ਕਿ ਉਹ ਅਡਲਟ ਨਹੀਂ ਹੈਗੇ ਤਾਂ ਉਹਨਾਂ ਦੀ ਜਿਹੜੀਆਂ ਵੋਟਸ ਬਣਾਈਆਂ ਗਈਆਂ ਨੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਸੈਕਟਰੀ ਨੇ ਉਹਨਾਂ ਦੀ ਮਿਲਿਗੂ ਨਾਮ ਨਾਲ ਨਹੀਂ ਮਿਲੀਆਂ ਮੈਂ ਕਹ ਰਿਹਾ ਜੀ that's a part of inquiry ਉਹ ਇਨਕੁਆਰੀ ਕਰਕੇ ਜੇ ਹੈਗਾ ਸਾਡੇ ਨੋਟਿਸ 'ਚ ਲਿਆਓ ਤਾਂ ਜੋ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾ ਸਕੀਏ ਪਰ ਇਸ ਤੋਂ ਲਾਵਾ ਬਿਲਕੁਲ ਹੋਏਗਾ ਜੀ ਐਸ ਕਾਨੂੰਨ ਇੱਕ ਹੋਰ ਇਲਜ਼ਾਮ ਲਗਾਇਆ ਕਿ ਜਿਹੜਾ ਇੱਕ ਵਿਅਕਤੀ ਦੀਆਂ ਦੋ ਦੋ ਵਾਡਾ ਦੇ ਵਿੱਚ ਵੋਟਾਂ ਪਾਈਆਂ ਗਈਆਂ ਨੇ ਨਹੀਂ ਦੇਖੋ ਇਹ ਤਾਂ ਜਿਹੜੀ ਡੁਪਲੀਕੇਟ ਵੋਟਸ ਬਣਦੀ ਹੈ ਨਾ ਇਹ ਤਾਂ ਪਹਿਲੀ ਗੱਲ ਤਾਂ ਗਲਤ ਹੈ ਪਰ ਉਹਦੇ 'ਚ ਜਿਹੜਾ ਆਪਣੇ ਸਰਕਾਰ ਦਾ ਇੱਕ ਇਲੈਕਸ਼ਨ ਕਮਿਸ਼ਨ ਦਾ ਡੀ ਐਸ ਸੀ ਜਿਹਨੂੰ ਅਸੀਂ ਕਹਿੰਦੇ ਹਾਂ ਡੁਪਲੀਕੇਟ ਜਿਹੜਾ ਹੁੰਦਾ ਉਹ ਆਇਡੈਂਟੀਫਾਈ ਵੈਸੇ ਹੀ ਹੋ ਜਾਂਦਾ ਹੈ ਇਸ ਤੋਂ ਦੋ ਵਟਾ ਬਣਨੇ ਸਰ ਜੇ ਆਈਡੈਂਟੀਫਾਈ ਹੁੰਦਾ ਫੋਟੋ ਵੀ ਅਗਰ ਮੇਂ ਸਿਮਿਲਰ ਹੈ ਤਾਂ ਵੀ ਉਹ ਡੀਐਸਪੀ ਪੀਐਸੀ ਚਾਹੀਦਾ ਨਹੀਂ ਉਹ ਡਿਲੀਟ ਹੋ ਜਾਏਗੀ ਜੀ ਅਗਰ ਕੋਈ ਹੈਗਾ ਤਾਂ ਉਹ ਵੀ ਸਾਡੇ ਧਿਆਨ ਚ ਲਿਆਓ ਜੇਕਰ ਜਾਣਬੁੱਝ ਕੇ ਬਣਾਈ ਗਈ ਹੋਏਗੀ ਇਸ ਖਿਲਾਫ ਮੈਂ ਉਹ ਕਹ ਰਿਹਾ ਜੇ ਮੰਨ ਲਓ ਅਗਰ ਗਲਤ ਬਣਾ ਦਿੱਤੀ ਕਿਸੇ ਨੇ ਸਪੋਜ਼ ਪਹਿਲੀ ਗੱਲ ਤਾਂ ਬਣਣੀ ਨਹੀਂ ਚਾਹੀਦੀ ਜੇ ਹੈਗੀ ਹੈ ਸਾਡੇ ਧਿਆਨ ਚ ਲਿਆਓ ਸੋ ਥੈਟ ਅਸੀਂ ਹੁਣ ਉਹਨੂੰ ਠੀਕ ਤਾਂ ਕਰੀਏ ਫਿਰ ਉਸ ਤੇ ਜਿਹੜੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਏ